ਵਹਿਣ ਪੰਜਾਬ ਦੀਆਂ ਸਾਰੀਆਂ ਐਡਮਿਨਿਸਟ੍ਰੇਟਿਵ ਜਾਂ ਪ੍ਰਸ਼ਾਸਨਿਕ ਬੁਰਾਈਆਂ ਨੂੰ ਰੋੜ੍ਹ ਕੇ ਲੈ ਜਾਊਗਾ। ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਉਹਦਾ ਪਹਿਲਾ ਚਰਨ, ਪੰਜ ਮਸਲੇ ਛੂਵਾਂਗੇ ਔਰ ਐਂ ਹੀ ਅਗਲੇ ਚਰਨਾਂ ਦੇ ਵਿੱਚ ਪੰਜਾਬ ਦੇ ਉਹ ਸਾਰੇ ਮਸਲਿਆਂ ਨੂੰ ਛੂਹ ਲਿਆ ਜਾਊਗਾ ਜਾਂ ਉਹਦੀ ਡਿਟੇਲ ਪੂਰੀ ਦੱਸ ਦਿੱਤੀ ਜਾਊਗੀ ਕਿ ਕਿਵੇਂ ਬਿਹਤਰ ਹੋ ਸਕਦਾ ਹੈ, ਲਿਖ ਕੇ ਹਰ ਮਸਲੇ ਨੂੰ। ਫੋਕੇ ਨਾਅਰੇ ਤੇ ਵਾਅਦੇ ਇਹਨਾਂ ਨੇ ਬਰਬਾਦ ਕੀਤਾ ਹੈ ਪੰਜਾਬੀਆਂ ਨੂੰ ਤੇ ਪੰਜਾਬ ਨੂੰ, ਔਰ ਖੁਦ ਆਬਾਦ ਹੋਏ ਨੇ ਇਹਨੂੰ ਚਲਾਉਣ ਵਾਲੇ। ਅੱਜ ਇੱਥੋਂ ਦੇ ਅਫੀਸਰਾਂ ਦੀ, ਰਾਜਨੀਤੀ ਵਾਲਿਆਂ ਦੀ ਤੇ ਦਲਾਲਾਂ ਦੀ ਜਾਇਦਾਦਾਂ ਦੀ ਗਿਣਤੀ ਕਰ ਲਓ ਜਾਂ ਉਹਨਾਂ ਦੀ ਜਾਇਦਾਦ ਵੇਖ ਲਓ ਕਿੱਥੋਂ ਤੱਕ ਪਹੁੰਚੀ ਹੈ, ਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਕੰਗਾਲ ਕਰਤਾ ਇਹਨਾਂ ਨੇ ਸਿਰਫ ਇਸ ਤਰ੍ਹਾਂ ਗੱਲਾਂ ਕਰਕੇ। ਇਸੇ ਲਈ ਇਹ ਚਾਹੁੰਦੇ ਨੇ ਕਿ ਮੁੱਦਿਆਂ ਦੀ ਗੱਲ ਨਾ ਹੋਵੇ, ਉਹਨਾਂ ਦੀ ਡਿਟੇਲ, ਉਹਨਾਂ ਦੀਆਂ ਕਿਵੇਂ ਕਾਨੂੰਨ ਬਣ ਸਕਦਾ ਹੈ, ਕਿਵੇਂ ਬਣੇ ਕਾਨੂੰਨਾਂ 'ਚ ਸੋਧਾਂ ਹੋ ਸਕਦੀਆਂ, ਉਹਦੀ ਗੱਲ ਨਾ ਕੀਤੀ ਜਾਵੇ। ਸਿਰਫ ਗੱਲ ਕੀਤੀ ਜਾਵੇ ਤਾਂ ਇਹ ਕੀਤੀ ਜਾਵੇ ਕਿ ਆਹ ਨਾਅਰਾ ਹੈ, ਹੁਣ ਇਹਨੂੰ ਜਿਤਾ ਦਿਓ, ਫਿਰ ਇਹਨੂੰ ਜਿਤਾ ਦਿਓ। ਇਹ ਹੁਣ ਵਾਲੇ, ਇਹਦੂੰ ਪਹਿਲਾਂ ਵਾਲੇ, ਉਦੂੰ ਪਹਿਲਾਂ ਵਾਲੇ ਜਾਂ ਉਦੂੰ ਪਹਿਲਾਂ ਵਾਲੇ, ਸਭ ਨੇ ਲੁੱਟਿਆ ਤੇ ਅੱਗੇ ਲੁੱਟਣ ਲਈ ਤਿਆਰੀਆਂ ਕਰ ਰਹੇ ਨੇ, ਥਾਪੀਆਂ ਮਾਰ ਰਹੇ ਨੇ, ਜਦ ਕਿ ਮੁੱਦੇ ਦੇ ਉੱਤੇ ਕੋਈ ਨਹੀਂ ਆਉਣਾ ਚਾਹੁੰਦਾ। ਇਹ ਵਹਿਣ ਇਹੋ ਜਿਹੇ ਲੋਟੂਆਂ ਨੂੰ, ਇਹੋ ਜਿਹੀਆਂ ਕਰਪਸ਼ਨਾਂ ਦੇ ਸਰੋਤਾਂ ਨੂੰ, ਇਹਨਾਂ ਦੇ ਤੌਰ ਤਰੀਕਿਆਂ ਨੂੰ ਤੇ ਗਲਤ ਚੀਜ਼ਾਂ ਨੂੰ ਪ੍ਰਸ਼ਾਸਨਿਕ ਤੌਰ ਤੇ ਰੋੜ੍ਹ ਕੇ ਲੈ ਜਾਊਗਾ। ਇਹ ਹੈ ਵਹਿਣ। ਜੋ ਵਿਰੋਧ ਕਰ ਰਹੇ ਨੇ, ਸਮਝੋ ਉਹ ਪੁਰਾਣਾ ਜੋ ਪ੍ਰਸ਼ਾਸਨ ਜਾਂ ਨਿਜ਼ਾਮ ਚੱਲ ਰਿਹਾ ਹੈ, ਚਲਾਉਣਾ ਚਾਹੁੰਦੇ ਨੇ, ਜੋ ਲੁੱਟਣ ਵਾਲਾ ਹੈ। ਔਰ ਅਸੀਂ ਕਹਿ ਰਹੇ ਹਾਂ ਨਿਜ਼ਾਮ ਦੇ ਤੌਰ ਤਰੀਕੇ ਆ ਹੁਣ ਲਿਖ ਕੇ ਕਾਨੂੰਨੀ ਤਰੀਕੇ ਨਾਲ ਸੰਵਿਧਾਨਿਕ ਦਾਇਰੇ 'ਚ ਬਾਕੀ ਜਗ੍ਹਾ ਤੇ ਜੋ ਪ੍ਰੈਕਟਿਸ ਹੋ ਰਹੀ ਹੈ, ਉਹਦੀ ਗੱਲ ਕਰ ਰਹੇ ਹਾਂ। ਅਗਲੀਆਂ ਗੱਲਾਂ ਤੁਹਾਨੂੰ ਅਗਲੇ ਵਹਿਣ ਦੇ ਬਾਰੇ ਹਰ ਮੁੱਦੇ ਦੀ ਤਫਸੀਲ, ਡਿਟੇਲ ਦੱਸਾਂਗੇ।